ਤੇ ਪਿੰਦਰ ਕੀ ਕਰੀ ਜਾਨੀ ਆ?
ਆ ਜਾ ਕੁਲਜੀਤ, ਆ ਜਾ। ਮੈਂ ਲਸਣ ਡਈ ਸੀ ਗੋਡਣ।
ਤੇ ਪਹਿਲਾਂ ਹੀ ਤਾਂ ਵਿੱਚ ਕੁਛ ਹੈ ਨਹੀਂ ਆ, ਤੇ ਇਹਨੂੰ ਗੋਡ ਕੇ ਹੁਣ ਕੀ ਕਰਨਾ ਹੋਰ?
ਹਾਏ ਨੀ ਕੁਲਜੀਤ, ਤੈਨੂੰ ਨੀ ਪਤਾ, ਕਹਿੰਦੇ ਜਿੰਨੀ ਜ਼ਿਆਦਾ ਗੋਡੀ ਕਰੀਏ ਨਾ, ਓਨਾ ਹੀ ਲਸਣ ਮੋਟਾ ਹੁੰਦਾ, ਤੇ ਏਡੀ ਏਡੀ ਗੰਢੀ ਵੇਖੀ ਪੈਣੀ ਓ ਇਹਨੂੰ।
ਹੂੰ।
ਤੈਨੂੰ ਵੀ ਦਊਂਗੀ ਦੋ ਗੁੱਛੀਆਂ ਮੈਂ। ਬੀਜਿਆ ਕਿ ਨਹੀਂ ਤੁਸੀਂ?
ਹੂੰ। ਨਹੀਂ, ਮੈਂ ਕਿੱਥੇ ਬੀਜਿਆ ਆ? ਇਹੋ ਜਿਹੇ ਕੰਮ ਤੂੰ ਹੀ ਕਰਦੀ ਆ, ਮੇਰੇ ਤੋਂ ਕਿੱਥੇ ਹੁੰਦੇ ਆ।
ਹਾਂ, ਨਹੀਂ ਆਹ ਜਿਹੜੀ ਬੂਟੀ ਆ ਨਾ, ਆਹ ਵਾਲੀ, ਕਹਿੰਦੇ ਖਾਈਏ ਤੇ ਪੀਲੀਆ ਨਹੀਂ ਉਹ ਹੁੰਦਾ।
ਹੂੰ ਹੂੰ। ਅੱਛਾ।
ਹਾਂ, ਸਾਈਡ ਤੇ ਬੀਜ ਲੈਂਦੇ ਆ ਨਾ, ਹੋ ਜੂਗੀ।
ਆਹੋ।
ਤੇ ਕਿੱਧਰ ਅੱਜ ਗੇੜੀ ਮਾਰੀ?
ਜਿਹੜੀ ਮੈਂ ਬਸ ਇੱਥੋਂ ਲੰਘੀ ਜਾਣ ਡਈ ਸੀ ਤੇ ਮੈਂ ਤੈਨੂੰ ਦੇਖ ਲਿਆ ਤੇ ਇੱਧਰ ਆ ਗਈ। ਤੇ ਤੈਨੂੰ ਪਤਾ ਹੈ ਸ਼ਿੰਦਰ ਦੇ ਮੁੰਡੇ ਦਾ ਵਿਆਹ ਹੈ?
ਤੇ ਆਹੋ ਕੁਲਜੀਤ, ਪਤਾ ਤੇ ਮੈਨੂੰ ਲੱਗਾ ਕਿ ਸ਼ਿੰਦਰ ਦੇ ਮੁੰਡੇ ਦਾ ਵਿਆਹ, ਤੇ ਆਪਾਂ ਨੂੰ ਤੇ ਉਹਨਾਂ ਨੇ ਸੱਦਿਆ ਹੀ ਨਹੀਂ।
ਹੂੰ ਹੂੰ।
ਤੁਹਾਨੂੰ ਸੱਦਿਆ ਕਿ ਨਹੀਂ?
ਮੈਨੂੰ ਨੀ ਸੱਦਿਆ।
ਆਹਾਂ,
ਮੈਂ ਸੋਚਿਆ ਤੇਰੇ ਘਰ ਆ ਗਿਆ ਹੁਣ ਕਾਰਡ ਡੱਬਾ ਤੇ ਮੇਰੇ ਵੀ ਆ ਜਾਊਗਾ।
ਨਾ ਮੇਰੇ ਕਿੱਥੇ ਆਇਆ ਵਾ। ਮੈਂ ਤਾਂ ਸਗੋਂ ਆਪ ਸੋਚੀ ਜਾਂਦੀ ਆ ਵੀ ਇੰਨਾ ਆਪਣਾ ਉਹਦਾ ਨਾਲ ਪਿਆਰ ਆ ਤੇ ਉਹਨੇ ਸੱਦਿਆ ਹੀ ਨਹੀਂ ਸਾਨੂੰ।
ਆਹੋ। ਫਿਰ ਉਹਨੇ ਕਿਤੇ ਮਾੜਾ ਮੋਟਾ ਜਾਣਾ ਕਰਨਾ ਹੋਵੇ ਵਿਆਹ, ਨਾ ਸੱਦਣਾ ਹੋਵੇ।
ਨਹੀਂ ਨਹੀਂ, ਉਹਨੇ ਕਿੱਥੇ, ਉਹਨੇ ਤਾਂ ਮੁੰਡੇ ਦਾ ਵਿਆਹ ਕਰਕੇ ਤੇ ਬਾਅਦ ਚੋਂ ਪਾਰਟੀ ਵੀ ਕਰਨੀ। ਮੈਨੂੰ ਉਹਨੇ ਜਿੰਦਰ ਨੇ ਦੱਸਿਆ ਸੀ ਉਦਣ, ਉਹਦੇ ਘਰੇ ਗੱ- ਆਇਆ ਵਾ ਸੱਦਾ ਘਰੇ।
ਤੇ ਫਿਰ ਉਹਨੇ ਆਪਾਂ ਨੂੰ ਸੱਦਾ ਕਿਉਂ ਨਹੀਂ ਦਿੱਤਾ? ਆਪਣੇ ਬਿਨਾਂ ਤੇ ਗਾਉਣਾ ਵਜਾਉਣਾ ਕਿੰਨੇ ਆ?
ਆਹੋ, ਆਪਾਂ ਹੀ ਤਾਂ ਰੌਣਕ ਲਾਉਣੀ ਆ ਹਰ ਵਿਆਹ 'ਚ, ਤੇ ਪਤਾ ਨਹੀਂ ਕੀ ਗੱਲ ਆ, ਸਾਨੂੰ ਕਿਉਂ ਨਹੀਂ ਸੱਦਿਆ।
ਆਹੋ।
ਚੱਲ ਕੋਈ ਗੱਲ ਨਹੀਂ, ਸੱਦ ਲੂਗੀ, ਅਜੇ ਬਥੇਰੇ ਦਿਨ ਪਏ ਆ।
ਆਹੋ, ਦੇਖ ਲੈਂਦੇ ਆ, ਕੀ ਪਤਾ ਸੱਦ ਲਵੇ।
ਆਹੋ। ਵੇ ਨਾਲੇ ਆਪਣੇ ਤੋਂ ਬਿਨਾਂ ਉੱਥੇ ਕਿਹੜਾ ਵਿਆਹ ਹੋਣਾ ਆ, ਤੈਨੂੰ ਪਤਾ ਤੇ ਹੈਗਾ ਆ, ਆਪਾਂ ਪੂਰੀ ਰੌਣਕ ਲਾਉਂਦੀਆਂ, ਬੋਲੀਆਂ ਪਾ ਪਾ ਕੇ, ਕਿਤੇ ਅੱਡੀਆਂ ਚੁੱਕ ਚੁੱਕ ਬੋਲੀਆਂ ਪਾਈਦੀਆਂ ਆਪਾਂ।
ਆਹੋ। ਆਹੋ।
ਆਹੋ, ਸਾਰੇ ਤਾਂ ਆਪਾਂ ਨੂੰ ਪਹਿਲਾਂ ਸੱਦਾ ਦਿੰਦੇ ਆ ਵੀ ਚੱਲ ਇਹਨਾਂ ਬਿਨਾਂ ਤੇ ਰੌਣਕ ਕੋਈ ਨਹੀਂ ਹੁੰਦੀ, ਤੇ ਇਹਨੇ ਪਤਾ ਨਹੀਂ ਇਹ ਸਹੇਲੀ ਭੈਣ ਹੋ ਕੇ ਵੀ ਨਹੀਂ ਆਪਾਂ ਨੂੰ ਸੱਦਣ ਡਈ ਛੇਤੀ।
ਪਤਾ ਨਹੀਂ ਇਹਨੇ ਕੀ ਕੀਤਾ।
ਜਾਂ ਮੈਨੂੰ ਲੱਗਦਾ ਉਹਨੇ ਕੋਈ ਸਪੈਸ਼ਲ ਸੱਦਾ ਦੇਣਾ ਹੋਣਾ ਹੀ ਆਪਾਂ ਨੂੰ।
ਹੋ ਸਕਦਾ ਹੈ।
ਆਹੋ, ਆਪਣੇ ਨਾਲ ਤਾਂ ਇੰਨੀ ਬਹਿਣੀ ਉੱਠਣੀ ਉਹਦੀ।
ਆਹੋ। ਫਿਰ ਆਪਾਂ ਜ਼ਿਆਦਾ ਬੋਲੀਆਂ ਬੂਲੀਆਂ ਪਾਉਂਦੇ ਨਾ, ਆਪਾਂ ਨੂੰ ਕੋਈ ਸਪੈਸ਼ਲ ਹੀ ਸੱਦਾ ਆਉਣਾ ਹੋਣਾ।
ਆਹੋ, ਕੋਈ ਗੱਲ ਨਹੀਂ, ਤੂੰ ਨਾ ਐਵੇਂ ਟੈਨਸ਼ਨ ਨਾ ਲੈ, ਆ ਜਾਣਾ ਸੱਦਾ ਤੇ ਜਿੱਦਣ ਮੈਨੂੰ ਆ ਗਿਆ ਜਾਂ ਤੈਨੂੰ ਆ ਗਿਆ ਨਾ, ਫੋਨ ਕਰਕੇ ਦੱਸ ਦਾਂਗੇ ਇੱਕ ਦੂਜੇ ਨੂੰ।
ਠੀਕ ਆ।
ਆਹੋ, ਟੈਨਸ਼ਨ ਨਾ ਲੈ।
ਚੰਗਾ।
ਤੇ ਹੋਰ ਕੀ ਕਰਦੀ ਆਈ ਫਿਰ?
ਬਸ ਘਰ ਦਾ ਕੰਮ ਕਾਰ ਹੀ, ਹੋਰ ਕੀ ਕਰਨਾ ਸੀਗਾ।
ਇੱਕ ਘਰ ਦੇ ਕੰਮ ਵੀ ਕਿੱਥੇ ਮੁੱਕਦੇ ਹਨਾ।
ਹਾਂ।
ਆ ਮੈਂ ਵੀ ਹੁਣ ਨਾ ਕਰ ਤੁਰ ਕੇ ਨਾ ਕੰਮ, ਤੇ ਮੈਂ ਕਿਹਾ ਚੱਲ ਵੇਖ ਆਵਾਂ, ਉਦਾਂ ਤਾਂ ਮੈਂ ਪਹਿਲੋਂ ਵੀ ਗੋਡ ਕੇ ਗਈ ਸੀ, ਤੇ ਮੈਂ ਕਿਹਾ ਚੱਲ ਕੀ ਕਰਨਾ ਐਵੇਂ, ਤੈਨੂੰ ਪਤਾ ਕਿਸੇ ਘਰੇ ਜਾਵਾਂਗੇ ਦੋ ਗੱਲਾਂ ਕਰਕੇ ਆਵਾਂਗੇ, ਦੋ ਸੁਣ ਕੇ ਆਵਾਂਗੇ ਨਾ, ਤੇ ਮੈਂ ਫਿਰ ਆਪਣੇ ਕੰਮ ਤੇ ਲੱਗ ਜਾਂਦੀ ਹੁੰਦੀ।
ਹੂੰ। ਅੱਛਾ। ਆਹੋ, ਇਹ ਤਾਂ ਹੈਗਾ ਹੀ। ਆਹੋ, ਚੱਲ ਕੰਮ ਆ ਜਾਊਗਾ ਲਸਣ ਤੇਰੇ।
ਤੇ ਹੋਰ ਇਹ ਮਹਿੰਗਾ ਬੜਾ ਹੋਇਆ ਸੀ ਐਤਕੀ, ਡੇਢ ਸੌ ਰੁਪਏ ਕਿੱਲੋ ਸੀ।
ਹਾਂ।
ਹੋਰ ਮੈਂ ਕਿਹਾ ਚੱਲ ਵੇਚ ਲਾਂਗੇ ਵਿੱਚੋਂ।
ਤੇ ਫਿਰ ਮੇਰੇ ਵਾਸਤੇ ਵੀ ਰੱਖ ਲਈ ਹੁਣ।
ਤੈਨੂੰ ਤਾਂ ਮੈਂ ਉਦਾਂ ਹੀ ਦੇ ਦੇਣਾ ਆ, ਤੂੰ ਨਾ ਟੈਨਸ਼ਨ ਲੈ, ਮੈਂ ਤੈਨੂੰ ਦੇ ਜੂੰਗੀ ਆਪੇ।
ਅੱਛਾ। ਆਹੋ, ਉਹ ਤਾਂ ਮੈਨੂੰ ਪਤਾ ਤੂੰ ਮੈਨੂੰ ਚੀਜ਼ ਦੇ ਦਿੰਦੀ ਆ।
ਆਹੋ, ਆ ਜਿੰਦਰ ਨੂੰ ਨਹੀਂ ਮੈਂ ਦਿਆ ਕਰਨਾ। ਜਿੰਦਰ ਵੇਲਾ ਸੱਦਾ ਲੈ ਕੇ ਤੇ ਕਿਤੇ ਮਿਲਣ ਵੀ ਨਹੀਂ ਆਈ ਮੈਨੂੰ।
ਹੂੰ। ਉਹਨੂੰ ਸੱਦਾ ਆ ਗਿਆ?
ਤੇ ਹੋਰ ਮੈਂ ਤੈਨੂੰ ਦੱਸਣ ਤੇ ਦਈ, ਉਹਨੂੰ ਤਾਂ ਕਾਰਡ ਆਇਆ, ਉਹਨੇ ਤਾਂ ਕਾਰਡ ਦੀ ਫੋਟੋ ਪਾਈ ਸੀ ਮੈਨੂੰ।
ਹਾਏ ਹਾਏ, ਮੈਨੂੰ ਤਾਂ
ਆਹੋ, ਤੇ ਡੱਬਾ ਵੀ ਇੰਨਾ ਸੋਹਣਾ ਉਹਦੇ ਘਰੇ ਦੇ ਕੇ ਆਈ, ਉਹ ਏਡਾ ਡੱਬਾ ਦੇ ਕੇ ਆਈ ਉਹਦੇ ਘਰੇ।
ਹੂੰ
ਹਾਂ, ਤੇ ਮੈਨੂੰ ਤੇ ਡੱਬਾ ਵੇਖ ਕੇ ਨਾ ਮੇਰੇ ਮੂੰਹ ਚੋਂ ਪਾਣੀ ਆਈ ਜਾਵੇ, ਬੜਾ ਹੀ ਸਵਾਦ ਲੱਗਦਾ ਸੀ ਵੇਖਣ ਨੂੰ।
ਹੂੰ।
ਹਾਂ, ਚੱਲ ਕੋਈ ਨਹੀਂ, ਆਪਾਂ ਨੂੰ ਵੀ ਦਊਗੀ ਉਹ ਤਾਂ।
ਹਾਏ, ਮੈਨੂੰ ਤਾਂ ਹੁਣ ਭਰਮ ਜਿਹਾ ਹੀ ਹੋ ਗਿਆ ਕਿ ਆਪਾਂ ਨੂੰ ਨਹੀਂ ਸੱਦਿਆ।
ਤੇ ਹੁਣ ਕੀ ਕਰ ਸਕਦੇ, ਹੁਣ ਅਗਲੇ ਦੇ ਘਰੋਂ ਜਾ ਕੇ ਤਾਂ ਆਪਾਂ ਲਿਆ ਨਹੀਂ ਸਕਦੇ ਕਾਰਡ ਨਾ। ਉਹ ਤਾਂ ਆਪਾਂ ਤਿਆਰੀ ਰੱਖਾਂਗੇ, ਸੂਟ ਸਾਟ ਸਵਾ ਛੱਡਾਂਗੇ।
ਆਹੋ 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 ਆਹੋ, ਨਹੀਂ ਸੂਟ ਸੀਪਣਾ ਦਿੰਨੇ ਆ।
ਆਹੋ, ਸੂਟ ਦੇ ਦਾਂਗੇ ਅਸੀਂ ਆਪਣਾ, ਤੇ ਬਾਅਦ ਚ ਤੈਨੂੰ ਪਤਾ ਟਾਈਮ ਦੇ ਟਾਈਮ ਅਗਲੀ ਨੇ ਤਾਂ ਟਾਈਮ ਦੇ ਟਾਈਮ ਦੇ ਦੇਣਾ, ਤੇ ਆਪਣੇ ਤੋਂ ਟਾਈਮ ਦੇ ਟਾਈਮ ਸੂਟ ਨਹੀਂ ਨਾ ਬਣਨੇ।
ਆਹੋ।
ਆਹੋ, ਸੂਟਾਂ ਦਾ ਤੇ ਫਿਰ ਤੈਨੂੰ ਪਤਾ ਕੁਲਜੀਤ ਔਖਾ ਹੋ ਜਾਂਦਾ ਬਾਅਦ ਚੋਂ ਬਣਵਾਉਣੇ। ਨਹੀਂ ਸੱਚ ਮੈਂ ਤੈਨੂੰ ਪੁੱਛਣਾ ਸੀਗਾ, ਮੈਂ ਕਿਹਾ ਉਦੋਂ ਆਪਾਂ ਜਦੋਂ ਉਹਦੇ ਬਿਸ਼ਨੀ ਦੇ ਮੁੰਡੇ ਦੇ ਵਿਆਹ ਦੇ ਵਿੱਚ, ਬਿਸ਼ਨੀ ਤੇ ਸੱਚ ਕੁੜੀ ਦੇ, ਹਨਾ, ਕੁੜੀ ਦੇ ਵਿਆਹ ਦੇ ਵਿੱਚ ਜਦੋਂ ਆਪਾਂ ਉਹ ਨਾਗਣ ਡਾਂਸ ਕੀਤਾ ਸੀਗਾ ਨੀ।
ਆਹੋ। ਹਾਂ ਹਾਂ, ਆਹੋ ਆਹੋ। ਆ ਕਿੰਨਾ ਫੇਮਸ ਹੋ ਗਿਆ ਸੀ ਆਪਣਾ।
ਆਹੋ, ਸਾਰਿਆਂ ਨੇ ਕਿਹਾ ਕਿੱਥੋਂ ਸਿੱਖਿਆ ਨੀ, ਕਿੱਥੋਂ ਸਿੱਖਿਆ।
ਆਹੋ।
ਆਪਾਂ ਪ੍ਰੈਕਟਿਸ ਜੋ ਪਹਿਲਾਂ ਕਰ ਲਈਦੀ ਆ ਤੇ ਉਹ
ਹਾਂ, ਮੈਂ ਤਾਂ ਕਹਿੰਦੀ ਹੁਣ ਵੀ ਪ੍ਰੈਕਟਿਸ ਕਰ ਲਈਏ ਆਪਾਂ।
ਪ੍ਰੈਕਟਿਸ ਕਰ ਲਾਂਗੇ, ਮੈਂ ਵੀ ਇਹੀ ਸੋਚਣ ਡਈ।
ਵਾਹਵਾ ਟਾਈਮ ਦਾ ਕੀਤਾ, ਕਿਤੇ ਚੇਤਾ ਹੀ ਨਾ ਭੁੱਲ ਗਿਆ ਹੋਵੇ ਹੁਣ।
ਆਹੋ, ਜਿੰਨੇ ਉਹ ਸੁਹਾਗ ਘੋੜੀਆਂ ਸਭ ਤੇ ਆਪਾਂ ਹੀ ਗਾਉਂਦੀਆਂ ਵਾ, ਹੋਰ ਤੈਨੂੰ ਸੱਚੀ ਕੁਲਜੀਤ ਕਿਸੇ ਨੂੰ ਨਹੀਂ ਪਤਾ, ਤੁਕਾਂ ਬੰਨਣੀਆਂ ਹੀ ਨਹੀਂ ਆਉਂਦੀਆਂ ਕਿਸੇ ਨੂੰ ਨਾ ਜਿੰਨੀਆਂ ਆਪਾਂ ਬੰਨਦੀਆਂ।
ਆਹੋ ਆਹੋ ਆਹੋ। ਕਿਸੇ ਨੂੰ ਨਹੀਂ ਆਉਂਦਾ ਹੈਗਾ ਗਾਉਣਾ ਵਜਾਉਣਾ।
ਮੈਨੂੰ ਲੱਗਦਾ ਸਾਨੂੰ ਤਾਂ ਸੱਦੇ ਵੀ ਤਾਂ ਹੀ ਮਿਲ ਮੁਲ ਜਾਂਦੇ ਸੀ। ਸਾਨੂੰ ਵੇਲਾ ਪਿੰਡ 'ਚ ਕੋਈ ਏਦਾਂ ਦਾ ਬੰਦਾ ਨਹੀਂ ਜਿਹੜਾ ਨਹੀਂ ਸੱਦਦਾ ਨਾ।
ਆਹੋ ਆਹੋ।
ਆਪਾਂ ਤੁਕਾਂ ਵਾਧੂ ਬੰਨ ਲੈਂਦੀਆਂ ਨਾ, ਘੋੜੀਆਂ ਘੂੜੀਆਂ ਗਾ ਲਈਦੀਆਂ ਸੀ ਤੇ ਉਹ ਨਾ।
ਹੁਣ ਤਾਂ ਰਿਵਾਜ ਹੀ ਹਟਦਾ ਜਾਂਦਾ ਗਾਉਣ ਦਾ, ਤੇ ਹੁਣ ਤਾਂ ਆਪਣੇ ਵਰਗੇ ਹੀ ਆ ਜਿਹੜੇ ਗਾ ਲੈਂਦੇ ਆ।
ਹਾਂ, ਹੁਣ ਗਾਂਹ ਨਹੀਂ ਕਿਸੇ ਨੂੰ ਵੀ ਪਤਾ ਹਨਾ। ਆ ਜਿਹੜੀਆਂ ਨਵਾਂ ਨਵਾਂ ਗਾਂਹ ਆਈਆਂ, ਹੁਣ ਨਹੀਂ ਇਹਨਾਂ ਨੂੰ ਪਤਾ, ਆਪਾਂ ਹੀ ਜਿਹੜੀਆਂ ਬਹੁਤ ਰੰਗ ਬੰਨਦੀਆਂ ਵਾ।
ਆਹੋ, ਗਾਂ ਦੀਆਂ ਕੁੜੀਆਂ ਕਿੱਥੇ ਗਾਉਂਦੀਆਂ।
ਤੇ ਉਹ ਡਾਂਸ ਡੂੰਸ ਤੇ ਆਪਾਂ ਇੰਨਾ ਸੋਹਣਾ ਕੀਤਾ ਨਾ ਉਦੋਂ, ਉਹ ਸਾਰੇ ਪੁੱਛਣ ਆਏ ਨੀ ਤੁਸੀਂ ਕਿੱਥੇ ਸਿੱਖਦੀਆਂ ਨੀ, ਕਿੱਥੋਂ ਕਰਦੀਆਂ ਈ।
ਹੂੰ। ਆਹੋ
ਵੇਲਾ ਆਪਣੀ ਕਿੰਨੀ ਮਸ਼ਹੂਰੀ ਉਹ ਡਾਂਸ ਦੀ ਹਨਾ।
ਆਹੋ
ਤੇ ਇਹ ਉਹ ਮੈਂ ਕਹਿੰਦੀ ਹਾਂ ਬੋਲੀਆਂ ਬੋਲੀਆਂ ਨਾ ਐਤਕੀ ਪਾ ਲਈਏ, ਮੁੰਡੇ ਦਾ ਵਿਆਹ ਨੱਚਣਾ ਤੇ ਪੈਣਾ ਹੀ ਹੈ।
ਆਹੋ।
ਤੇ
ਘੋੜੀਆਂ ਘੂੜੀਆਂ ਵੀ ਸਿੱਖ ਲਈਏ ਹਨਾ, ਰਾਤ ਨੂੰ ਗਾਉਣ ਨੀ ਬਿਠਾਉਣਾ ਉਹਨੇ ਫਿਰ।
ਆਹੋ, ਤੇ ਉਹ ਆਪਾਂ ਤੇਰੇ ਘਰੇ ਪ੍ਰੈਕਟਿਸ ਕਰਨ ਆ ਜਾਂਗੇ, ਮੇਰੇ ਘਰੇ ਮੇਰੀ ਸੱਸ ਬੜਾ ਬੋਲਦੀ ਫਿਰ।
ਹੂੰ। ਤੂੰ ਅੱਜ ਆ ਜੀ ਸ਼ਾਮ ਨੂੰ ਹੀ।
ਚੱਲ ਮੈਂ ਸ਼ਾਮ ਨੂੰ ਆਉਂਗੀ ਫਿਰ, ਮੈਂ ਕੰਮ ਕੁਮ ਕਰਕੇ ਨਾ ਫਿਰ ਆਉਂਦੀ ਆ ਫਿਰ, ਤੇ ਆਪਾਂ ਨਾਲੇ ਘੋੜੀਆਂ ਦੀ ਪ੍ਰੈਕਟਿਸ ਕਰ ਲਾਂਗੇ ਤੇ ਨਾਲੇ ਮੈਂ ਤੈਨੂੰ ਸਟੈਪ ਸਿਖਾ ਦੂੰਗੀ ਸਾਰੇ।
ਆਹੋ, ਅੱਜ ਹੀ ਆ ਜੀ। ਹੂੰ। ਹਾਂ। ਆਹੋ ਆਹੋ।
ਹਾਂ, ਮੈਂ ਨਾ ਪਤਾ ਕੀ ਕਰਦੀ ਹੁੰਦੀ ਕੁਲਜੀਤ,
ਮੈਨੂੰ ਤਾਂ ਛੇਤੀ ਯਾਦ ਵੀ ਭੁੱਲ ਜਾਂਦਾ ਨਾ, ਤੂੰ ਮੈਨੂੰ ਚੇਤਾ ਕਰਾ ਦੀ ਫਿਰ ਹੁਣ।
ਫਿਰ ਤੇਰਾ ਕੰਮ ਜ਼ਿਆਦਾ ਹੁੰਦਾ, ਮੈਂ ਜਦੋਂ ਵਿਹਲੀ ਹੁੰਦੀ ਆ ਨਾ ਕੁਲਜੀਤ, ਮੈਂ ਪਤਾ ਕੀ ਕਰਦੀ ਆ, ਮੈਂ ਟੀ ਵੀ ਲਾ ਲੈਂਦੀ ਹੁੰਦੀ ਆ ਤੇ ਉੱਥੇ ਹੀ ਨੱਚ ਨੁੱਚ ਕੇ ਵੇਖਦੀ ਰਹਿੰਦੀ ਫਿਰ।
ਹੂੰ। ਅੱਛਾ।
ਤੈਨੂੰ ਪਤਾ ਨੱਚਣ ਦਾ ਮੈਨੂੰ ਸ਼ੌਂਕ ਬੜਾ।
ਹੂੰ। ਅੱਛਾ, ਤੈਨੂੰ ਸ਼ੌਂਕ ਆ ਨਾ, ਫਿਰ ਮੈਂ ਤਾਂ ਕਦੀ ਧਿਆਨ ਹੀ ਨਹੀਂ, ਮੇਰਾ ਕੰਮ ਹੀ ਨਹੀਂ ਖਤਮ ਹੁੰਦਾ ਤੇ।
ਆਹੋ, ਤੇਰਾ ਕੰਮ ਹੀ ਨਹੀਂ ਮੁੱਕਦਾ ਤੇ। ਹਾਂ, ਕੋਈ ਨਹੀਂ, ਸ਼ਾਮ ਨੂੰ ਕਰਦੇ ਫਿਰ ਅੱਜ ਪ੍ਰੈਕਟਿਸ।
ਆ ਜੀ ਫਿਰ ਤੂੰ ਆ ਕਰਕੇ, ਮੈਂ ਤਾਂ ਵਿਹਲੀ ਹੁਣ ਬੈਠੀ ਆਂ।
ਚੱਲ ਫਿਰ ਮੈਂ ਆਹ ਕਰਕੇ ਆਉਂਦੀ ਹਾਂ ਤੇ ਆਹੋ ਤੂੰ ਪਹੁੰਚ ਤੇ ਮੈਂ ਤੈਨੂੰ ਸਾਰੇ ਸਟੈਪ ਦੱਸੂੰਗੀ।
ਆਹੀ ਕਰਕੇ ਆ ਜਾ ਤੂੰ, ਮੈਂ ਪਹੁੰਚਦੀ ਘਰ।
ਆਹੋ, ਤੇ ਮੈਨੂੰ ਨਾਲੇ ਉਹ ਘੋੜੀਆਂ ਘੂੜੀਆਂ ਨਾਲੇ ਤੂੰ ਵੀ ਦੱਸਦੀ ਜਿਹੜੀਆਂ ਤੈਨੂੰ ਆਉਂਦੀਆਂ ਹੋਣਗੀਆਂ, ਫਿਰ ਮੁੰਡੇ ਦਾ ਵਿਆਹ ਗਾਉਣੀਆਂ ਤੇ ਪੈਣੀਆਂ ਹੀ ਆ।
ਆਹੋ, ਇਹ ਤਾਂ ਹੈਗਾ ਹੀ ਆ।
ਆਹੋ, ਚੱਲ ਹਾਂ ਤੂੰ ਚੱਲ, ਮੈਂ ਆਈ ਆ, ਬਸ ਇੰਨਾ ਕੁ ਕਰਕੇ ਨਾ ਮੈਂ ਆ ਜਾਣਾ।
ਚੱਲਾਂ ਫਿਰ ਮੈਂ। ਆਹੋ, ਮੈਂ ਤਾਂ ਕੰਮ ਖਤਮ ਕਰ ਲਿਆ, ਮੈਂ ਤਾਂ ਹੁਣ ਵਿਹਲੀ ਆ, ਬਸ ਆ ਜਾ।
ਹੂੰ, ਚੱਲ ਠੀਕ ਆ, ਆਉਂਦੀ ਮੈਂ ਵੀ।
ਥੋੜਾ ਜਿਹਾ ਕੰਮ ਕਰ ਆਵਾਂ ਤੇ ਫਿਰ ਆਈ। ਚਾਹ ਪਾਣੀ ਬਣਾ ਲਈ ਤੂੰ ਜਾਂਦੇ ਨੂੰ। ਲੈ ਸੱਦਾ ਤੇ ਆ ਹੀ ਜਾਣਾ, ਸੱਦੇ ਦੀ ਕਿਹੜੀ ਗੱਲ ਆ। ਹੋਰ ਕਿਤੇ ਸਾਨੂੰ ਸੱਦਣ ਨਹੀਂ ਲੱਗੇ? ਸਾਡੇ ਬਿਨਾਂ ਕਿਹੜਾ ਵਿਆਹ 'ਚ ਰੌਣਕਾਂ ਲੱਗਦੀਆਂ ਆ। ਰੌਣਕਾਂ ਮੈਂ ਤੇ ਕੁਲਜੀਤ ਨੇ ਤਾਂ ਲਾਉਣੀਆਂ ਹੁੰਦੀਆਂ ਸਾਰੇ ਪਾਸੇ। ਨਹੀਂ ਚੱਲ ਮੈਂ ਜਾ ਹੀ ਆਉਣੀ ਆ ਪਹਿਲੋਂ। ਲਸਣ ਤੇ ਪਹਿਲਾਂ ਵੀ ਮੈਂ ਗੋਡਿਆ ਸੀਗਾ ਤੇ ਕੱਲ ਨੂੰ ਫੇਰ ਗੋਡ ਲੂੰਗੀ ਆ ਕੇ। ਪਹਿਲਾਂ ਮੈਂ ਏਦਾਂ ਕਰਦੀ ਆ, ਕੁਲਜੀਤ ਘਰੇ ਜਾ ਆਉਣੀ ਆ, ਪ੍ਰੈਕਟਿਸ ਹੀ ਕਰ ਲੈਨੇ ਘੜੀ, ਘਰੇ ਦੱਸ ਕੇ ਫੇਰ ਹੀ ਜਾਨੀ ਆ।
ਟਾਈਮ ਤਾਂ ਵਾਹਵਾ ਹੋ ਗਿਆ ਆ, ਪਿੰਦਰ ਆਈ ਨਹੀਂ ਕੀ? ਕਹਿੰਦੀ ਸੀ ਮੈਂ ਤੇਰੇ ਪਿੱਛੇ ਹੀ ਆਉਣੀ ਆ। ਉਹਨੇ ਤਾਂ ਤਾਂ ਮੈਨੂੰ ਕਿਹਾ ਸੀ ਚਾਹ ਬਣਾ ਕੇ ਰੱਖ, ਤੇ ਜੇ ਮੈਂ ਚਾਹ ਪਹਿਲਾਂ ਵੀ ਬਣਾ ਲਈ ਤੇ ਫਿਰ ਖਰਾਬ ਹੀ ਹੋ ਜਾਣੀ ਆ। ਮੈਂ ਇਦਾਂ ਕਰਦੀ ਆ, ਉਨੀ ਦੇਰ ਹਲਦੀ ਕੱਟ ਲੈਣੀ ਆ, ਹਲਦੀ ਮੇਰੀ ਉੱਪਰ ਪਈ ਆ ਹਨਾ। ਤੇ ਪਿੰਦਰ ਅਜੇ ਤੱਕ ਨਹੀਂ ਆਈ ਹੈਗੀ। ਮੈਂ ਕਦੋਂ ਦੀ ਡਿੱਕਣ ਡਈ ਆ ਉਹਨੂੰ, ਪਤਾ ਨਹੀਂ ਕਿੱਥੇ ਰਹਿ ਗਈ ਆ। ਤੇ ਮੈਨੂੰ ਲੱਗਦਾ ਆ ਗਈ ਪਿੰਦਰ। ਪਿੰਦਰ ਆ ਜਾ ਉੱਪਰ, ਮੈਂ ਉੱਪਰ ਹੀ ਆ।
ਅੱਛਾ ਉੱਪਰ ਹੀ ਆਉਣੀ ਮੈਂ ਫਿਰ।
ਆ ਜਾ ਆ ਜਾ।
ਇੱਥੇ ਆ ਗਈ ਸੀ ਫਿਰ।
ਮੈਂ ਤਾਂ ਤੈਨੂੰ ਡੀਕ ਡੀਕ ਕੇ ਤੇ ਮੈਂ ਉੱਪਰ ਆ ਗਈ, ਮੈਂ ਕਿਹਾ ਹਲਦੀ ਕੱਟ ਲਾਂ।
ਕੁਲਜੀਤ ਹਲਦੀ ਤੇ ਬੜੀ ਸੋਹਣੀ ਆ ਤੇਰੀ।
ਆਹ ਇੱਥੇ ਬਹਿ ਜਾ ਤੂੰ, ਇੱਥੇ ਬਹਿ ਜਾ, ਮੈਂ ਉਹ ਲੈ ਆਉਂਦੀ ਕੁਛ, ਇੱਥੇ ਬਹਿ ਜਾ।
ਮੇਰੀ ਗੱਲ ਸੁਣ, ਮੈਂ ਤੈਨੂੰ ਲਸਣ ਦੇ ਦੂੰਗੀ ਤੇ ਤੂੰ ਫਿਰ ਮੈਨੂੰ ਹਲਦੀ ਦੇ ਦੀ ਥੋੜੀ ਜਿਹੀ।
ਕੋਈ ਨਹੀਂ, ਲੈ ਲਈ।
ਆਹੋ ਸੋਹਣੀ, ਚੱਲ ਠੀਕ ਆ।
ਹਾਂ, ਮੈਂ ਬਹਿਣ ਨੂੰ ਕੁਛ ਲੈ ਆਵਾਂ।
ਕਿੰਨੀ ਸੋਹਣੀ ਹਲਦੀ ਆ ਉਹਦੀ।
ਵਾਹਵਾ ਲਾ ਲੈਣਾ।
ਆਹੋ ਲਾਲ ਤੇ ਵਾਧੂ ਹੀ।
ਆਹੋ, ਕੋਈ ਨਹੀਂ, ਚੱਲ।
ਤੂੰ ਹਲਦੀ ਕੱਟਣ ਲੱਗ ਪਈ ਸੀ ਤੇ ਫਿਰ
ਮੈਂ ਤੈਨੂੰ ਡੀਕ ਡੀਕ ਕੇ ਤੇ ਮੈਂ ਹਲਦੀ ਕੱਟਣ ਲੱਗ ਗਈ।
ਹਾਏ ਨੀ ਤੂੰ ਤਾਂ ਮੈਨੂੰ ਉਡੀਕਦੀ ਰਹੀ ਤੇ ਮੇਰੀ ਸੱਸ ਮੈਨੂੰ ਸਵਾਲ ਪੁੱਛਣ ਲੱਗ ਪਈ ਅੱਗੋਂ।
ਹੂੰ।
ਮੈਨੂੰ ਕਹਿੰਦੀ ਤੂੰ ਤੂੰ ਕਿੱਥੇ ਕਹਿੰਦੀ ਤਿਆਰ ਹੋ ਕੇ ਚੱਲੀ ਆ?
ਉਹ ਕੀ ਕਹਿੰਦੀ?
ਤੇ ਮੈਂ ਕਿਹਾ ਮਾਤਾ ਤਿਆਰ ਕੀ ਹੋਈ, ਕੱਪੜੇ ਬਦਲੇ ਆ, ਉਹ ਤੈਨੂੰ ਪਤਾ ਸੀ ਉਹ ਮਿੱਟੀ ਮੁੱਟੀ ਲੱਗੀ ਸੀ ਉਹਨਾਂ ਨੂੰ।
ਅੱਛਾ। ਆਹੋ।
ਤੇ ਮੈਂ ਕਿਹਾ ਮੈਂ ਚੱਲੀ ਆ ਕੁਲਜੀਤ ਘਰ ਪ੍ਰੈਕਟਿਸ ਕਰਨ ਵੀ ਉਹਦੇ ਮੁੰਡੇ ਦਾ ਵਿਆਹ ਆ।
ਹੂੰ।
ਤੇ ਕਹਿੰਦੀ ਸੱਦਾ ਤੁਹਾਨੂੰ ਆਇਆ ਨਹੀਂ, ਤੁਸੀਂ ਪਹਿਲਾਂ ਲੱਤਾਂ ਤੜਵਾ ਲੈਣੀਆਂ ਨੱਚ ਨੱਚ ਕੇ।
ਤੇ ਦੱਸ ਹੁਣ ਟਾਈਮ ਦੇ ਟਾਈਮ ਅਸੀਂ ਉੱਥੇ ਜਾਵਾਂਗੇ ਕਿ ਪ੍ਰੈਕਟਿਸ ਕਰਾਂਗੇ?
ਹਾਂ
ਇਹ ਬੁੜੀਆਂ ਨੂੰ ਵੀ ਕੁਛ ਨਹੀਂ ਪਤਾ ਲੱਗਦਾ।
ਇਹਨਾਂ ਨੂੰ ਕਿੱਥੇ ਪਤਾ।
ਆਹੋ।
ਤੇ ਨਾਲੇ ਕੁਲਜੀਤ ਜੇ ਆਪਾਂ ਹੁਣ ਕਿਸੇ ਦੇ ਵਿਆਹ ਦੇ ਵਿੱਚ ਏਦਾਂ ਪ੍ਰੋਗਰਾਮ ਕਰਾਂਗੀਆਂ ਤੇ ਤਾਂ ਹੀ ਕੱਲ੍ਹ ਨੂੰ ਸਾਡੇ ਨਿਆਣਿਆਂ ਦੇ ਵਿਆਹ ਕੋਈ ਆਊਗਾ।
ਆਹੋ, ਫੇਰ ਹੀ ਕੋਈ ਆਊਗਾ।
ਤੇ ਫਿਰ ਕਰਨਾ ਤੇ ਇਹ ਤੇ ਹੱਥ ਨੂੰ ਹੀ ਹੱਥ ਹੁੰਦਾ ਆ।
ਆਹੋ।
ਉਦਾਂ ਤੇ ਕੁਲਜੀਤ ਇੱਕ ਗੱਲ ਹੀ, ਆਪਣੇ ਨਿਆਣਿਆਂ ਦੇ ਵਿਆਹ 'ਚ ਵੀ ਆਪਾਂ ਨੂੰ ਹੀ ਨੱਚਣਾ ਪੈਣਾ, ਕਿਸੇ ਨੇ ਨਹੀਂ ਨੱਚਣਾ।
ਤੇ ਨਾ। ਹੂੰ।
ਆਉਂਦੀ ਤਾਂ ਨਹੀਂ ਜਾਚ ਕਿਸੇ ਨੂੰ, ਵਾਲਾ ਨਹੀਂ ਨੱਚਣ ਦਾ।
ਆਹੋ, ਸਾਰੀਆਂ ਮੂੰਹ 'ਚ ਵਲੇਟੀ ਜਾਣਗੀਆਂ ਬਸ, ਵੀ ਸਾਨੂੰ ਤਾਂ ਸ਼ਰਮ ਬੜੀ ਆਉਂਦੀ ਆ।
ਆਹੋ ਆਹੋ, ਸਾਨੂੰ ਨੀ ਆਉਂਦਾ, ਸਾਨੂੰ ਨੀ ਆਉਂਦਾ। ਨੀ ਤੂੰ ਗਾ, ਨੀ ਤੂੰ ਗਾ, ਨੀ ਤੂੰ ਗਾ, ਤੇ ਪਿੱਛੋਂ ਤਾਂ ਨੀ ਅਸੀਂ ਦੋਵੇਂ ਹੀ ਗਾਉਂਦੀਆਂ ਈ।
ਆਹ ਆਹੋ।
ਅਜਿੰਦਰ ਵੀ ਬਸ ਗੱਲਾਂ ਜੋਗੀ ਆ, ਨੱਚਣਾ ਨੁੱਚਣਾ ਇਹਨੂੰ ਵੀ ਨੀ ਆਉਂਦਾ ਈ।
ਜਿੰਦਰ ਨੂੰ ਵੀ ਕੁਛ ਨਹੀਂ ਆਉਂਦਾ।
ਹਾਂ, ਤੇ ਮੈਂ ਤਾਂ ਕਹਿੰਦੀ ਸੀ ਇਹਨੂੰ ਬਾਅਦ ਚੋਂ ਕੱਟ ਲਈ, ਪਹਿਲਾਂ ਪ੍ਰੈਕਟਿਸ ਕਰ ਲਈਏ।
ਆਹੋ, ਚੱਲ ਫਿਰ ਹੁਣ ਤੂੰ ਵੀ ਜਾਣਾ ਨਾ, ਨਹੀਂ ਤੇ ਤੇਰੀ ਬੁੜੀ ਫੇਰ ਗਰਮ ਹੋ ਜੂਗੀ।
ਹਾਂ,
ਹਨਾ।
ਉਹ ਤਾਂ ਅੱਗੇ ਬੜੀ ਤੱਤੀ ਆ।
ਆਹੋ।
ਉਹ ਤੇ ਮੈਨੂੰ ਕਹਿੰਦੀ ਤੈਨੂੰ ਤੇ ਚਾਅ ਹੀ ਚੜਿਆ ਰਹਿੰਦਾ ਨੱਚਣ ਦਾ।
ਆਹੋ।
ਨੱਚਣ ਦਾ ਨੀ ਚਾਅ ਹੁੰਦਾ, ਤੈਨੂੰ ਪਤਾ ਫਿਰ ਜੇ ਉੱਥੇ ਨਾ ਆਵੇ ਤੇ ਫਿਰ ਕਿੰਨੀ ਬੇਇੱਜ਼ਤੀ।
ਹੂੰ। ਆਹੋ, ਕਿਸੇ ਦੀ ਖੁਸ਼ੀ ਨਾ ਮਨਾਓ ਤੇ ਕੋਈ ਆਪਣੀ ਮਨਾਊ ਕੋਈ ਕੱਲ ਨੂੰ।
ਆਹੋ, ਖੁਸ਼ੀ ਮਨਾਉਣ ਚੱਲੀਆਂ ਆਪਾਂ ਹਨਾ।
ਆਹੋ।
ਤੇ ਪਤਾ ਨੀ ਕੁਲਜੀਤ ਭਾਵੇਂ ਸੱਦਾ ਆਵੇ ਨਾ, ਮੈਨੂੰ ਤੇ ਉਹੀ ਆ ਵੀ ਬੁੜੀ ਨੇ ਬਾਅਦ ਚ ਗੱਲਾਂ ਵੀ ਮੈਨੂੰ ਬੜੀਆਂ ਕਰਨੀਆਂ।
ਚਲੋ ਬਾਅਦ ਚ ਦੀ ਗੱਲ ਵੇਖ ਲਾਂਗੇ, ਪਹਿਲਾਂ ਆਪਾਂ ਪ੍ਰੈਕਟਿਸ ਤਾਂ ਕਰੀਏ। ਚੱਲ ਆ ਜਾ।
ਤੇ ਸੱਚ ਆਹ ਗਮਲੇ ਬੜੇ ਸੋਹਣੇ ਲਾਏ, ਮਾੜਾ ਜਿਹਾ ਵੇਖ ਕੇ ਆਵਾਂ ਕੋਠੇ ਵੀ।
ਆ ਜਾ।
ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ। ਤੇ ਆਹ ਕਿੰਨਾ ਸੋਹਣਾ ਲੱਡੂ ਜਿਹਾ ਬਿਠਾਇਆ ਵਿੱਚ, ਆਹ ਕਿੰਨਾ ਸੋਹਣਾ ਬਣਾਇਆ ਈ।
ਹਮ। ਇਹ ਨਾ ਮੈਂ ਪਹਿਲਾਂ ਥੱਲੇ ਰੱਖੇ ਸੀ ਸਾਰੇ, ਤੇ ਨਿਆਣੇ ਖਰਾਬ ਬਹੁਤ ਕਰਦੇ ਸੀਗੇ, ਫਿਰ ਚੁੱਕ ਕੇ ਉੱਪਰ ਰੱਖ ਦਿੱਤੇ।
ਹਾਂ। ਅੱਛਾ।
ਮੈਂ ਕਿਹਾ ਇਹਨਾਂ ਨੇ ਤਾਂ ਸਾਰੇ ਤੋੜ ਹੀ ਦੇਣੇ ਆ।
ਉਹ ਜਿੱਦਾਂ ਮੈਨੂੰ ਉਹਦਾ ਅਹ, ਹੈਗਾ ਨਾ ਲਸਣ ਲੁਸਣ ਲਾਉਣ ਦਾ ਚਾਅ, ਤੈਨੂੰ ਫੁੱਲ ਲਾਉਣ ਦਾ ਚਾਅ ਹਨਾ।
ਆਹੋ। ਆਹੋ।
ਉਹ ਵੇ ਉਹ ਕਿਆ ਸੋਹਣੀਆਂ ਛੱਤਰੀਆਂ ਜਿਹੀਆਂ ਵੀ ਵਿੱਚ ਪਾਈਆਂ ਈ। ਤੈਨੂੰ ਤਾਂ ਵਾਹਵਾ ਹੀ ਚਾਅ ਆ ਨਾ।
ਬਸ ਏਦਾਂ ਹੀ ਲੱਗੇ ਰਹੀਦਾ ਆ ਟਾਈਮ ਪਾਸ ਕਰਨ ਨੂੰ।
ਆਹੋ, ਓਦਾਂ ਵੀ ਕਿਸੇ ਦੇ ਘਰੇ ਕੀ ਜਾਣਾ ਹੁੰਦਾ, ਬੰਦਾ ਇੱਥੇ ਆਪਣਾ ਨਾ ਕਿਆਰੀਆਂ ਗੋਡਦਾ ਰਵੇ ਤਾਂ ਵਧੀਆ ਰਹਿੰਦਾ ਸਗੋਂ।
ਹਾਂ।
ਚੱਲ ਕਰੀਏ ਪ੍ਰੈਕਟਿਸ ਫਿਰ।
ਆਹੋ, ਮੀਂਹ ਵੀ ਆਉਣ ਵਾਲਾ ਹੋ ਗਿਆ ਈ। ਹਾਂ, ਚੱਲ ਆ ਹੀ ਚੱਲੀਏ।
ਚੱਲ ਫਿਰ ਕਰੀਏ ਚੱਲ ਹੁਣ।
ਆਹੋ, ਤੂੰ ਹੀ ਕਰ, ਮੈਨੂੰ ਤਾਂ ਚੇਤਾ ਜਿਹਾ ਹੀ ਭੁੱਲ ਗਿਆ ਆ ਤੇ।
ਚਲੋ ਸਾਰੇ ਗਹਿਣੇ ਵਾਲਿਆਂ ਤੋਂ ਕਰਦੇ ਸ਼ੁਰੂ ਹੈ।
ਆਹੋ, ਚੱਲ ਫੇਵਰੇਟ ਆ ਨਾ ਆਪਣੀ ਬੋਲੀ।
ਆਹੋ, ਨਾਲੇ ਆਪਾਂ ਪ- ਪੈਂਦੀ ਸੱਟੇ ਪਾਉਂਦੀਆਂ ਹੁੰਦੀਆਂ ਇਹ ਬੋਲੀ।
ਆਹੋ।
ਕਰਾਂ?
ਹੂੰ, ਕਰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਹਾਏ ਨਹੀਂ, ਆ ਤਾਂ ਮੈਨੂੰ ਚੇਤਾ ਜਿਹਾ ਹੀ ਭੁੱਲ ਗਿਆ ਜਿੱਦਾਂ ਤੂੰ ਕਰਨੀ।
ਚੱਲ ਕੁਲਜੀਤ, ਤੂੰ ਵੀ ਹੁਣ ਇੰਨਾ ਕੁ ਸਟੈਪ ਕਰ ਲੈ, ਫਿਰ ਅਗਲਾ ਮੈਂ ਤੈਨੂੰ ਬਾਅਦ ਚ ਸਿਖਾਉਣੀ ਆ।
ਇਹਨਾਂ ਤੋਂ ਪਹਿਲਾਂ ਮੈਂ ਕਰਾਂ।
ਆਹੋ, ਆਹੀ ਕਰ ਲਾ ਨਾ, ਫਿਰ ਤੈਨੂੰ ਚੇਤਾ ਭੁੱਲ ਗਿਆ ਨਾ।
ਹਾਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ।
ਨਹੀਂ ਨਹੀਂ ਕੁਲਜੀਤ, ਗਲਤ ਆ। ਨਹੀਂ ਨਹੀਂ ਕੁਲਜੀਤ, ਗਲਤ ਹੋ ਗਿਆ ਤੇਰਾ ਸਟੈਪ।
ਕਿਉਂ ਗਲਤ?
ਨਹੀਂ ਕੁਲਜੀਤ, ਤੇਰਾ ਸਟੈਪ ਗਲਤ ਹੋ ਗਿਆ ਆ। ਤੂੰ ਤਾਂ ਸਾਰੇ ਗਹਿਣੇ ਬਾਹਰ ਹੀ ਸੁੱਟੀ ਜਾਨੀ ਆ। ਗਹਿਣੇ ਬਾਹਰ ਨਹੀਂ ਸੁੱਟਣੇ, ਇਕੱਠੇ ਕਰਨੇ ਏਦਾਂ ਕਰਕੇ, ਏਦਾਂ ਜੋ ਵੀ ਮੁੰਦੀਆਂ ਛਾਪਾਂ ਆ, ਕਾਂਟੇ, ਹਾਰ, ਟਿੱਕਾ ਟੁੱਕਾ ਨਾ ਜੋ ਵੀ ਆ, ਉਹ ਸਾਰਾ ਏਦਾਂ ਇਕੱਠਾ ਕਰਨਾ, ਏਦਾਂ ਇਕੱਠਾ ਕਰਨਾ।
ਹਾਂ। ਹੂੰ।
ਤੂੰ ਤਾਂ ਏਦਾਂ ਬਾਹਰ ਹੀ ਸੁੱਟੀ ਜਾਨੀ, ਏਦਾਂ ਬਾਹਰ ਹੀ ਚੱਲ ਜਾਣਾ ਸਾਰਾ।
ਅੱਛਾ, ਏਦਾਂ ਨਹੀਂ ਕਰਨਾ, ਏਦਾਂ ਕਰਨਾ। ਹਾਏ ਨੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਆ, ਤੈਨੂੰ ਤਾਂ ਵਾਹਵਾ ਯਾਦ ਆ ਹਨਾ।
ਆਹੋ, ਫਿਰ ਮੈਂ ਨਾਲੇ ਇੰਨਾ ਸੋਹਣਾ ਬਾਹਰ ਥੋੜੀ ਸੁੱਟਿਆ ਸਰਦਾ। ਦੁਬਾਰਾ ਕਰ ਤੂੰ ਫੇਰ।
ਹਾਏ, ਦੁਬਾਰਾ ਕਰਾਂ?
ਤੇ ਕਰਨਾ ਹੀ ਪੈਣਾ ਹੁਣ ਇਹ ਤੇ, ਦੁਬਾਰਾ ਹੀ ਕਰਾਂਗੇ। ਮੈਂ ਕਰਾਂ ਨਾਲ ਨਾਲ, ਤੂੰ ਵੀ ਮੇਰੇ ਨਾਲ ਨਾਲ ਕਰ।
ਬੜਾ ਔਖਾ ਕੰਮ ਆ। ਮੈਂ ਤਾਂ ਮੈਂ ਤਾਂ ਹੁਣ ਟੱਪਿਆ ਨਹੀਂ ਨਾ ਜਾਂਦਾ ਇੰਨਾ।
ਹੁਣ ਪਹਿਲਾਂ ਵਰਗੇ ਸਰੀਰ ਵੀ ਕਿੱਥੇ ਕੁਲਜੀਤ ਰਹੇ, ਮੈਨੂੰ ਤਾਂ ਆਪ ਬੜਾ ਸਾਹ ਚੜਦਾ ਈ।
ਤੇ ਹੁਣ ਥੋੜੇ ਮੋਟੇ ਹੋ ਗਏ ਨਾ ਆਪਾਂ।
ਹਾਂ, ਹੁਣ ਨੀ ਉਹ ਗੱਲਾਂ ਰਹੀਆਂ ਆਪਣੀ, ਪਰ ਆਪਾਂ ਕਰਨਾ ਤਾਂ ਹੈ ਨਾ।
ਆਹੋ। ਕੀ ਕਰਦੇ ਆ ਫਿਰ ਆਪਾਂ ਹੁਣ?
ਚੱਲ ਫਿਰ ਇਕੱਠੇ ਕਰ ਲੈਨੇ ਆ।
ਆਹੋ, ਚੱਲ ਫਿਰ।
ਸਾਰੇ ਤਾਂ ਗਹਿਣੇ, ਕੁਲਜੀਤ ਵੇਖਿਆ ਫੇਰ ਤੂੰ ਗਲਤ ਕਰਨ ਡਈ ਆ। ਜੇ ਸਾਰੇ ਗਹਿਣੇ ਬਾਹਰ ਸੁੱਟ ਤੇ ਕਿੰਨਾ ਨੁਕਸਾਨ ਹੋਣਾ। ਨੁਕਸਾਨ ਥੋੜੀ ਕਰਨਾ ਆਪਾਂ, ਨਾਲੇ ਅਗਲਿਆਂ ਦਾ ਫਾਇਦਾ ਕਰਨਾ, ਨਾਲੇ ਆਪਾਂ ਆਪਣਾ ਫਾਇਦਾ ਕਰਨਾ।
ਹੂੰ।
ਗਹਿਣੇ ਸਾਰੇ ਇਕੱਠੇ ਕਰਕੇ ਰੱਖਣੇ ਆ, ਇਕੱਠੇ ਕਰਕੇ।
ਅੱਛਾ, ਏਦਾਂ ਰੱਖਣਾ।
ਆਹੋ, ਏਦਾਂ ਇਕੱਠੇ ਕਰਕੇ ਰੱਖ ਗਹਿਣੇ, ਗਹਿਣੇ ਕੱਢਣੇ ਨਹੀਂ ਬਾਹਰ।
ਠੀਕ। ਅੱਛਾ, ਚੱਲ ਏਦਾਂ ਹੀ ਕਰਦੀ ਹੁਣ।
ਅੱਛਾ ਚੱਲ ਬਾਹਰ ਕਰ। ਨਹੀਂ ਕੁਲਜੀਤ, ਮੈਂ ਗੱਲ ਬਣਦੀ ਨਹੀਂ ਪਈ। ਨਾਲੇ ਨਾ ਇੱਧਰ ਨੂੰ ਨਾ ਨੱਚੀਏ ਆਪਾਂ, ਇੱਧਰ ਨੂੰ ਜਗ੍ਹਾ ਘੱਟ ਪੈ ਜਾਂਦੀ, ਐ ਨੂੰ ਕਰਕੇ ਮੂੰਹ ਨੱਚੀਏ।
ਹੂੰ। ਚੱਲ ਇੱਧਰ ਨੂੰ ਨੱਚ ਲੈਂਦੇ।
ਆਹੋ, ਤੇ ਨਾਲੇ ਹੁਣ ਗਹਿਣੇ ਇਕੱਠੇ ਕਰਨੇ ਈ, ਖਿਲਾਰਨੇ ਨਹੀਂ ਆ।
ਚੱਲ ਠੀਕ ਆ, ਇਕੱਠੇ।
ਅੱਛਾ ਹਾਂ, ਏਦਾਂ ਕਰਕੇ ਇਕੱਠੇ ਕਰ ਲੈ, ਠੀਕ ਆ?
ਇਹ ਇਕੱਠੇ ਏਦਾਂ ਹਨਾ। ਠੀਕ ਆ। ਹੂੰ।
ਆ ਗਿਆ ਨਾ?
ਆ ਗਿਆ, ਆ ਗਿਆ।
ਚੱਲ ਕਰੀਏ ਸਟਾਰਟ।
ਚਲੋ। ਹਾਂ ਕਰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਮਾਪੇ ਇੱਥੇ ਦਿਲ ਨਾਲ ਲਾ ਕੇ ਰੱਖਣੇ, ਦਿਲ ਨਾਲ।
ਅੱਛਾ, ਮਾਪੇ ਏਦਾਂ।
ਹਾਂ, ਦੁਬਾਰਾ ਫੇਰ।
ਹੂੰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ। ਤੈਨੂੰ ਨੀ ਜਾਚ ਆਈ।
ਹਾਂ।
ਲਾ ਦੇ ਲਾ ਦੇ ਮਤਲਬ ਲਾਉਣ ਨੂੰ ਕਹਿਣਾ, ਏਦਾਂ ਏਦਾਂ ਲਾਉਣਾ ਐ ਏਦਾਂ।
ਹਾਏ ਹਾਏ, ਪਹਿਲਾਂ ਗਹਿਣੇ ਇਕੱਠੇ ਕਰ ਲਓ ਤੇ ਫਿਰ ਲਾ ਦੋ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਕੁਲਜੀਤ, ਤੂੰ ਮਾਪਿਆਂ ਨੂੰ ਇੰਨਾ ਘੁੱਟਣਾ,
ਹਾਏ ਹਾਏ, ਏਦਾਂ ਏਦਾਂ ਹੀ ਕੀਤਾ ਮੈਂ।
ਫਿਰ ਤੂੰ ਤੇ ਚਟਨੀ ਕੱਢ ਦੇਣ ਲੱਗੀ ਆ।
ਚੱਲ ਤੂੰ ਦੱਸ ਮੈਨੂੰ ਕੀ ਕਰਨਾ ਹੁਣ।
ਪਤਾ ਮਾਪਿਆਂ ਦੀ ਚਟਨੀ ਨਹੀਂ ਕੱਢਣੀ, ਪਿਆਰ ਪਿਆਰ ਕਹਿਣਾ ਮਾਪਿਆਂ ਨੇ ਪਾਏ।
ਅੱਛਾ।
ਆਹੋ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ।
ਹਾਏ ਹਾਏ, ਆ ਨੀ ਮੇਰੇ ਤੋਂ ਛਾਲ ਵੱਜਣੀ ਹੈਗੀ।
ਤੇ ਕੁਲਜੀਤ, ਛਾਲ ਤੇ ਮਾਰਨੀ ਪੈਣੀ ਆ।
ਛਾਲ ਕੱਲੀ ਤੂੰ ਮਾਰ ਲਈ, ਮੈਂ ਨਹੀਂ ਮਾਰਨੀ ਬਾਬਾ।
ਕਿਉਂ?
ਹਾਏ, ਮੈਂ ਕਿੱਦਾਂ ਛਾਲ ਮਾਰਾਂ ਇੰਨੀ ਉੱਚੀ?
ਲੈ ਫਿਰ ਕਿੱਦਾਂ ਸਟੈਪ ਰਲਣਗੇ? ਜੇ ਸਟੈਪ ਨਾ ਰਲੇ ਤਾਂ ਆਪਣੀਆਂ ਤਾਂ ਬੋਲੀਆਂ ਸੈੱਟ ਨਹੀਂ ਹੋਣੀਆਂ ਫਿਰ।
ਹਾਏ ਹਾਏ, ਉਹਨਾਂ ਨੂੰ ਪਤਾ ਹੁਣ ਇਹਨਾਂ ਦੇ ਅਮ, ਨਹੀਂ ਵੱਜਦੇ ਹੋਣੇ ਕਿ ਹੁਣ ਬੁੱਢੀਆਂ ਹੋ ਚੱਲੀਆਂ ਆ ਤੇ ਹੁਣ ਸ- ਪਹਿਲਾਂ ਵਾਲੀ ਗੱਲ ਥੋੜੀ ਰਹਿ ਗਈ ਕਿਤੇ।
ਹਾਏ, ਰਹਿ ਤੇ ਨਹੀਂ ਗਈ, ਸਾਹ ਤਾਂ ਮੇਰਾ ਵੀ ਨਹੀਂ ਰਲਣ ਡਿਆ ਕੁਲਜੀਤ ਓਦਾਂ ਤੇ, ਪਰ ਹੁਣ ਬੋਲੀ ਤੇ ਪਾਉਣੀ ਪੈਣੀ।
ਆਹੋ।
ਬੋਲੀ ਤਾਂ ਜਿੱਦਾਂ ਪੈਂਦੀ ਉਦਾਂ ਹੀ ਪਾਵਾਂਗੇ।
ਹਾਏ ਹੁਣ ਮੈਂ ਮੈਂ ਨਹੀਂ ਮਾਰਨੀ ਛਾਲ ਭਾਈ, ਮੈਂ ਨਹੀਂ ਇੰਨੀ ਜਲਦੀ ਮਾਰ ਸਕਦੀ।
ਚੱਲ ਫਿਰ ਉਦਾਂ ਕਰ ਲੈਂਦੇ ਆ, ਫਿਰ ਮੈਂ ਵੀ ਨਹੀਂ ਮਾਰਦੀ।
ਆਹੋ, ਤੂੰ ਵੀ ਨਾ ਮਾਰ, ਐਵੇਂ ਕਿਤੇ ਗੋਡੇ ਹੀ ਹਿੱਲ ਗਏ ਤੇ ਮੁੰਡੇ ਦਾ ਵਿਆਹ ਉਹਦਾ ਹੋ ਜਾਣਾ ਤੇ ਆਪਾਂ ਨੂੰ ਕੀ ਮਿਲਣਾ ਵਿੱਚੋਂ?
ਚੱਲ। ਤੇ ਉਹ ਵਾਲੀ ਕੁਲਜੀਤ ਜਿਹੜੀ ਬੋਲੀ ਸੀ ਇੱਕ, ਤੇਰੇ ਜਿਹਾ ਨੂੰ ਟਿੱਚ ਨਹੀਂ ਜਾਣਦੀ, ਹਜੇ ਆਪਾਂ ਉਹ ਵੀ ਪਾਉਣੀ ਆ ਤੇ ਮੋਰ ਵਾਲੀ ਵੀ ਪਾਉਣੀ ਆ, ਇਹ ਵੀ ਪ੍ਰੈਕਟਿਸ।
ਹਮ। ਹਾਏ ਹਾਏ, ਇਹ ਬੋਲੀ ਨੇ ਮੇਰੇ ਘਰ ਕਲੇਸ਼ ਬੜੀ ਪਾਈ ਸੀ।
ਕਿਉਂ?